ਸਤਿ ਸ਼੍ਰੀ ਅਕਾਲ ਜੀ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ ਸਮਾਣਾ ਦੀ ਨਗਰ ਕੌਂਸਲ ਦੇ ਵਿੱਚ, ਕਿਉਂਕਿ ਕਾਫੀ ਲੰਬੇ ਟਾਈਮ ਤੋਂ ਗਰੀਬ ਲੋਕਾਂ ਦੇ ਜਿਹੜੇ ਸਰਕਾਰੀ ਕਾਰਡ ਬਣਨ ਨੂੰ ਰੁਕੇ ਹੋਏ ਸਨ ਤੇ ਅੱਜ ਜਿਹੜੇ ਆਯੁਸ਼ਮਾਨ ਕਾਰਡ ਦੇ ਜਿਹੜੇ ਕਾਰਡ ਨੇ ਉਹਨਾਂ ਦਾ ਵੈਰੀਫਾਈ ਕੀਤਾ ਜਾ ਰਿਹਾ, ਤਾਂ ਕਿ ਜਿਹੜੇ ਰਸੂਖਦਾਰ ਲੋਕ ਨੇ ਉਹਨਾਂ ਦੇ ਕਾਰਡ ਕਾਫੀ ਗਿਣਤੀ ਦੇ ਵਿੱਚ ਬਣੇ ਹੋਏ ਨੇ। ਦੱਸਿਆ ਜਾ ਰਿਹਾ ਕਿ ਲਗਭਗ ਸਤਾਈ ਸੌ ਤੋਂ ਵੱਧ ਜਿਹੜਾ ਕਾਰਡ ਹੈ ਪਹਿਲਾਂ ਸਮਾਣਾ ਸ਼ਹਿਰ ਦੇ ਅੰਦਰ ਬਣਿਆ ਹੋਇਆ ਸੀ ਤੇ ਕੁਝ ਜਿਹੜੇ ਰਸੂਖਦਾਰ ਇਸ ਕਾਰਡ ਦਾ ਲਾਹਾ ਲੈ ਰਹੇ ਸਨ, ਤੇ ਅੱਜ ਲੋਕਾਂ ਨੂੰ ਫੋਨ ਕਰਕੇ ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਤੁਹਾਡਾ ਆਯੁਸ਼ਮਾਨ ਕਾਰਡ ਹੈ ਉਹ ਬਣਿਆ ਤਾਂ ਉਸ ਨੂੰ ਜਿਹੜਾ ਵੈਰੀਫਾਈ ਕਰਾਓ, ਤਾਂ ਕਿ ਜਿਹਨਾਂ ਲੋਕਾਂ ਦੇ ਸਰਕਾਰੀ ਕਾਰਡ ਨਹੀਂ ਬਣੇ ਉਹਨਾਂ ਦੇ ਵੀ ਬਣ ਸਕਣ। ਤੇ ਵੱਡੀਆਂ ਗਿਣਤੀਆਂ ਦੇ ਵਿੱਚ ਜਿਹੜੇ ਨਗਰ ਕੌਂਸਲ ਦੇ ਵਿੱਚ ਅੱਜ ਲੋਕ ਨੇ ਉਹ ਪਹੁੰਚ ਰਹੇ ਨੇ ਆਪਣਾ ਆਈਡੀ ਪ੍ਰੂਫ ਲੈ ਕੇ, ਜਿਹਦੇ ਵਿੱਚ ਇੱਕ ਆਧਾਰ ਕਾਰਡ ਹੈ ਤੇ ਇੱਕ ਬੈਂਕ ਖਾਤੇ ਦੀ ਕਾਪੀ ਹੈ ਤੇ ਇੱਕ ਜਿਹੜਾ ਪੈਨ ਕਾਰਡ ਹੈ। ਲਗਾਤਾਰ ਜਿਹੜੇ ਲੋਕ ਨੇ ਉਹਨਾਂ ਦੀਆਂ ਫੋਟੋ ਸਟੇਟਾਂ ਲਿਆ ਕੇ ਨਾਲ ਆਯੁਸ਼ਮਾਨ ਕਾਰਡ ਦੀ ਜਿਹੜੀ ਹੈ ਵੈਰੀਫਾਈ ਕਰਾਈ ਜਾ ਰਹੀ ਹੈ, ਤਾਂ ਕਿ ਲੋਕਾਂ ਨੂੰ ਜਿਹੜੀ ਇਸ ਲਾਹੇਵੰਦ ਸਕੀਮ ਦਾ ਫਾਇਦਾ ਹੋ ਸਕੇ। ਦੱਸਿਆ ਜਾ ਰਿਹਾ ਕਿ ਬਾਹਰੋਂ ਕੁਝ ਲੋਕ ਇਹਦਾ ਜਿਹੜਾ ਫਾਇਦਾ ਲੈ ਰਹੇ ਸਨ, ਹੁਣ ਉਹਨਾਂ ਲੋਕਾਂ ਨੂੰ ਜਿਹੜੀ ਹੈ ਇਹਦੀ ਜਿਹੜੀ ਪਰੇਸ਼ਾਨੀ ਹੈ ਝੱਲਣੀ ਪਏਗੀ, ਕਿਉਂਕਿ ਕਾਫੀ ਦੱਸਿਆ ਜਾ ਰਿਹਾ ਕਿ ਸ਼ਹਿਰ ਦੇ ਲਾਲੇ ਲੋਕਾਂ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਜਿਹੜਾ ਲਾਹਾ ਲਿਆ ਜਾਂਦਾ ਸੀ, ਹੁਣ ਜਿਹੜੇ ਇਹ ਕਾਰਡਾਂ ਦਾ ਉਹ ਲੋਕ ਲਾਹਾ ਨਹੀਂ ਲੈ ਸਕਦੇ। ਸੋ ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਲੋਕਾਂ ਨੂੰ। ਭਰਾ ਜੀ, ਜਿਹੜੇ ਈ-ਸ਼ਰਮ ਕਾਰਡ ਬਣਨ ਜਾ ਰਹੇ ਨੇ, ਲੋਕਾਂ ਦਾ ਕੀ ਬੈਨੀਫਿਟ ਹੈ? ਉੱਚਾ ਬੋਲੋ।
ਭਾਜੀ, ਭਾਰਤ ਸਰਕਾਰ ਦੇ ਹਦਾਇਤਾਂ ਅਨੁਸਾਰ ਜਿਨ੍ਹਾਂ ਨੇ ਈ ਸ਼ਰਮ ਕਾਰਡ ਬਣਾਇਆ, ਉਹਨਾਂ ਦੀ ਵੈਰੀਫਿਕੇਸ਼ਨ ਸਾਡੇ ਕੋਲ ਆ- ਵਾਸਤੇ ਆਏ ਨੇਗੇ। ਈ ਵੈਰੀਫਿਕੇਸ਼ਨ ਦੇ ਵਿੱਚ ਇਹਨਾਂ ਦਾ ਮਤਲਬ ਜਿਹਨਾਂ ਨੂੰ ਰਾਸ਼ਨ ਵਗੈਰਾ ਮਿਲਦਾ, ਉਹਨਾਂ ਦੇ ਕਾਰਡ ਵਗੈਰਾ ਬਣਾਏ ਜਾਣਗੇ। ਜੋ ਉਹਨਾਂ ਦੀ ਸਰਕਾਰ ਦੀ ਸਕੀਮ ਆਉਂਦੀ ਹੈ, ਕਾਰਡ ਦੇ ਸਕੀਮ ਮੁਹੱਈਆ ਕਰਵਾਈ ਜਾਵੇਗੀ।
ਸੋ ਦੇਖ ਸਕਦੇ ਹੋ, ਜਿਹੜੇ ਨਗਰ ਕੌਂਸਲ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਨੇ ਲੰਬੇ ਟਾਈਮ ਤੋਂ, ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜਿਹੜੇ ਈ-ਸ਼ਰਮ ਕਾਰਡ ਬਣਨ ਦੇ ਨਾਲ ਕਾਫੀ ਲੋਕਾਂ ਨੂੰ ਜਿਹੜੇ ਲਾਹੇਵੰਦ ਇਹ ਸਕੀਮ ਹੈ ਮਿਲਣ ਜਾ ਰਹੀ ਹੈ, ਕਿਉਂਕਿ ਲੋਕਾਂ ਦੇ ਜਿਹੜੇ ਕਾਫੀ ਟਾਈਮ ਤੋਂ ਸਰਕਾਰੀ ਜਿਹੜੇ ਰਾਸ਼ਨ ਵਾਲੇ ਕਾਰਡ ਨੇ ਉਹ ਰੁਕੇ ਹੋਏ ਨੇ, ਕਿਉਂਕਿ ਜਦੋਂ ਈ-ਸ਼ਰਮ ਕਾਰਡ ਵੈਰੀਫਾਈ ਹੁੰਦਾ ਹੈ ਤਾਂ ਉਹਦਾ ਜਿਹੜਾ ਨੰਬਰ ਪਾ ਕੇ ਲੋਕਾਂ ਦੇ ਸਰਕਾਰੀ ਜਿਹੜੇ ਕਾਰਡ ਨੇ ਦੁਬਾਰਾ ਤੋਂ ਬਣਨ ਜਾ ਰਹੇ ਨੇ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਕਰੋਨਾ ਟਾਈਮ ਦੇ ਵਿੱਚ ਲੋਕਾਂ ਦੇ ਜਿਹੜੇ ਦੋ ਦੋ ਹਜ਼ਾਰ ਰੁਪਏ ਖਾਤਿਆਂ ਦੇ ਵਿੱਚ ਆਏ ਸੀ, ਹੋ ਸਕਦਾ ਸੈਂਟਰ ਸਰਕਾਰ ਵੱਲੋਂ ਇਸ ਸਕੀਮ ਨੂੰ ਦੁਬਾਰਾ ਬਹਾਲ ਕੀਤਾ ਜਾ ਸਕਦਾ।